ਆਪਾਂ ਕਾਫੀ ਦਿਨਾਂ ਤੋਂ ਵੇਖ ਰਹੇ ਹਾਂ, ਇੱਕ ਸਾਡੀ ਬੱਚੀ ਜਿਹੜੀ ਆ ਪਰਮਜੀਤ ਕੌਰ, ਉਹ ਮੋਗੇ ਜ਼ਿਲ੍ਹੇ ਦੀ ਪਿੰਡ ਦੁੰਨੇਕਿਆਂ ਤੋਂ। ਕਾਫੀ ਮੈਂ ਵੇਖ ਰਿਹਾ ਇੰਸਟਾਗਰਾਮ ਤੇ, ਫੇਸਬੁੱਕ ਤੇ, ਕਾਫੀ ਉਹ ਮਤਲਬ ਕਿ ਬੱਚੀ ਜਿਹੜੀ ਹੈ, ਮਤਲਬ ਕਿ ਬਹੁਤ ਸੋਹਣੇ ਗੀਤ ਗਾ ਰਹੀ ਹੈ। ਤੋ ਮੈਂ ਜਿੰਨੇ ਇੰਸਟਾਗਰਾਮ ਵਾਲੇ ਭਰਾ, ਜਿੰਨੇ ਭੈਣਾਂ ਸਾਡੀਆਂ, ਜਿੰਨੇ ਫੇਸਬੁੱਕ ਵਾਲੇ ਆ, ਉਹ ਮਤਲਬ ਕਿ ਉਹਨੂੰ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਉਹਦੇ ਚਿਹਰੇ ਤੋਂ ਇੱਕ ਮੈਂ ਪੂਰੀ ਬਰੀਕੀ ਨਾਲ ਵੇਖਿਆ ਵੀ ਇੱਕ ਚਿਹਰੇ 'ਚ ਉਹਦੇ ਸੱਚਾਈ ਹੈ ਜਿਹੜੀ, ਉਹਦੇ ਚਿਹਰੇ 'ਚ ਝਲਕ ਰਹੀ ਹੈ ਸੱਚਾਈ। ਤੇ ਇਹਨੂੰ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਕਿ ਸਾਡੀ ਬੱਚੀ ਹੈ ਜਿਹੜੀ ਉਹ ਕਾਮਯਾਬ ਹੋ ਸਕੇ। ਕਿਉਂਕਿ ਮੈਂ ਦੇਖ ਰਿਹਾ ਸੀਗਾ ਵੀ ਉਹਦਾ ਘਰ ਵੀ ਪਿੱਛੇ ਵੀਡੀਓ 'ਚ ਦਿਖਾ ਰਹੇ ਆ ਕਿ ਇੱਕ ਮਜ਼ਦੂਰ ਪਰਿਵਾਰ ਦੇ ਵਿੱਚੋਂ ਹੈ। ਤੇ ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਸਾਡੀ ਬੱਚੀ ਨੂੰ ਸ਼ੁਭਕਾਮਨਾਵਾਂ ਦੇਣਾ ਕਿ ਉਹ ਤਰੱਕੀ ਕਰੇ ਤੇ ਦਿਨ ਰਾਤ ਦੁੱਗਣੀ ਕਰੇ, ਕਿ ਉਹਦੇ ਘਰ ਦੀ ਹੈ ਜਿਹੜੀ ਉਹ ਗਰੀਬੀ ਨਿਕਲ ਸਕੇ। ਤੇ ਮੈਂ ਸਾਰੇ ਭਰਾਵਾਂ ਨੂੰ ਇਹੀ ਬੇਨਤੀ ਹੈ ਵੀ ਇਹਨੂੰ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ। ਮਤਲਬ ਕਿ ਇਹ ਬੱਚੀ ਦਾ ਨਾਂ ਜਿਹੜਾ ਉਹ ਪੂਰਾ ਮਤਲਬ ਕਿ ਮਸ਼ਹੂਰ ਹੋ ਜੇ ਤੇ ਉਹਨੂੰ ਫੋਲੋਅਰ ਚੰਗੇ ਮਿਲਣ ਤੇ ਉਹਨੂੰ ਚੰਗੀ ਸਿੱਖਿਆ ਮਿਲੇ ਤੇ ਜਿਹੜੇ ਉਹਦੇ ਗੀਤ ਹੈ ਉਹ ਸਮਾਜ ਦੇ ਵਿੱਚ ਇੱਕ ਚੰਗੀ ਸੱਚਾਈ ਦੱਸ ਰਿਹਾ ਵੀ ਉਹ ਉਹਦੇ ਤੋਂ ਬਹੁਤ ਕੁਝ ਸਾਨੂੰ ਸਿੱਖਣ ਨੂੰ ਦਿਸ ਰਿਹਾ ਵੀ ਮਿਲੇਗਾ ਜਿਹੜਾ ਸਿੱਖਣ ਨੂੰ। ਤੋ ਇਸ ਕਰਕੇ ਆਹ ਵੀਡੀਓ ਤੁਸੀਂ ਵੇਖੋ।
ਪਤਾਸੇ ਜਾਵਾਂ ਭੋਰਦੀ, ਗੱਲ ਚਾਰੇ ਪਾਸੇ ਹੁੰਦੀ ਮੇਰੀ ਤੋਰ ਦੀ। ਅੱਖ ਤੱਕਦੀ ਨਾ ਕਿਸੇ ਨੂੰ ਏ ਘੂਰਦੀ, ਮੇਰੀ ਚੁੱਪੀ ਵੀ ਜਾਪਦੀ ਡੂੰਘੇ ਸ਼ੋਰ ਜਿਹੀ। ਵੇ ਜਾ ਤੇਰੇ ਵੱਸ ਦੀ ਨਾ ਗੱਲ, ਮੇਰੇ ਰੂਟ ਛੱਡ ਦੇ ਤੇ ਕਿਸੇ ਹੋਰ ਦਾ ਰਾਹ ਮੱਲ। ਸਿੱਧੀ ਤੀਰ ਵਰਗੀ ਆਂ, ਪੁੱਠੀ ਜਰਾ ਨਾ ਮੈਂ ਗੱਲ। ਹੱਥ ਅੱਜ ਵੀ ਨਾ ਆਵਾਂ, ਨਾ ਹੀ ਆਉਣਾ ਤੇਰੇ ਕੱਲ੍ਹ। ਵੇ ਤੂੰ ਸਮਝੀਂ ਨਾ ਮੈਨੂੰ ਕਿਸੇ ਹੋਰ ਜਿਹੀ। ਮੇਰੇ ਬੈਗ 'ਚ ਗਲੋਕ ਰਹਿੰਦਾ, ਉਹ ਵੀ ਪੂਰਾ ਲੋਡ, ਉੱਤੋਂ ਅੱਖ ਵੀ ਰੱਖੀ ਆ 12 ਬੋਰ ਜਿਹੀ। ਵੇ ਮੈਂ ਅੱਡੀ ਨਾ ਪਤਾਸੇ ਜਾਵਾਂ ਭੋਰਦੀ।